Phagwara ਦੋਹਰੇ ਕਤਲਕਾਂਡ ਮਾਮਲੇ ਦੇ ਵਿੱਚ 6 ਮੁਲਜ਼ਮ ਕਾਬੂ ਕੀਤੇ ਗਏ ਨੇ। ਪਤੀ ਨੇ ਪਤਨੀ ਤੇ ਉਸ ਦੇ ਦੋਸਤਾਂ ਦਾ ਕਤਲ ਕੀਤਾ ਸੀ। ਅਗਵਾ ਕਰਕੇ ਦੋਹਾਂ ਨੂੰ ਮੌਤ ਦੇ ਘਾਟ ਉਤਾਰਿਆ ਗਿਆ ਸੀ। ਸਾਥੀਆਂ ਦੇ ਨਾਲ ਮਿਲ ਕੇ ਲਾਸ਼ਾਂ ਖੁਰਦ-ਬੁਰਦ ਕਰ ਦਿੱਤੀਆਂ। ਮੁੱਖ ਮੁਲਜ਼ਮ ਹਰਵਿੰਦਰ ਨੂੰ ਗੁਜਰਾਤ ਤੋਂ ਕਾਬੂ ਕੀਤਾ ਗਿਆ। ਤਾਂ ਪਤੀ ਨੇ ਪਤਨੀ ਤੇ ਉਸ ਦੇ ਦੋਸਤ ਦਾ ਕਤਲ ਕੀਤਾ ਸੀ ਤੇ ਇਸ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਲਾਸ਼ਾਂ ਨੂੰ ਖੁਰਦ-ਬੁਰਦ ਕੀਤਾ ਗਿਆ। ਅਗਵਾਕਾਰ ਦੋਹਾਂ ਨੂੰ ਮੌਤ ਦੇ ਘਾਟ ਉਤਾਰਿਆ। ਮੁੱਖ ਮੁਲਜ਼ਮ ਹਰਵਿੰਦਰ ਨੂੰ ਗੁਜਰਾਤ ਤੋਂ ਕਾਬੂ ਕੀਤਾ ਗਿਆ। ਤਾਂ ਗੁਜਰਾਤ ਤੋਂ ਗ੍ਰਿਫਤਾਰੀ ਹੋਈ ਹੈ ਇਸ ਮਾਮਲੇ ਦੇ ਵਿੱਚ।
13 ਸਾਲ ਪਹਿਲਾਂ ਡੀਐਸਪੀ ਬਲਰਾਜ ਸਿੰਘ ਦਾ ਕਤਲ ਹੁੰਦਾ ਹੈ, ਨਾਲ ਉਹਨਾਂ ਦੀ ਮਹਿਲਾ ਮਿੱਤਰ। ਲੁਧਿਆਣੇ ਵਿਖੇ ਇਹ ਕਤਲ ਨੂੰ ਅੰਜਾਮ ਦਿੱਤਾ ਜਾਂਦਾ ਹੈ ਤੇ ਹਰਵਿੰਦਰ ਸਿੰਘ ਪਿੰਦਰ ਦਾ ਜਿਹੜਾ ਹੈ ਕਿ ਉਹਦੇ ਵਿੱਚ ਨਾਮ ਆਉਂਦਾ ਤੇ ਉਮਰ ਕੈਦ ਹੁੰਦੀ ਹੈ। 13 ਸਾਲ ਬਾਅਦ ਦੁਬਾਰਾ ਫਿਰ ਡਬਲ ਮਰਡਰ ਨੂੰ ਜਿਹੜਾ ਹੈ ਕਿ ਪਿੰਦਰ ਵੱਲੋਂ ਉਹ ਅੰਜਾਮ ਦਿੱਤਾ ਗਿਆ। ਕਪੂਰਥਲਾ ਪੁਲਿਸ ਦੇ ਐਸਐਸਪੀ ਗੌਰਵ ਤੁਰਾ ਮੇਰੇ ਨਾਲ ਮੌਜੂਦ ਨੇ। ਬਹੁਤ ਕੰਪਲਿਕੇਟਿਡ ਕੇਸ, ਹਾਰਡਕੋਰ ਮੈਂ ਕ੍ਰਿਮੀਨਲ ਨਾਲ ਇਹਨੂੰ ਸੰਬੋਧਨ ਕਰਾਂਗਾ। ਓਵਰਆਲ ਲੀਡਸ ਕਿੱਥੋਂ ਸ਼ੁਰੂਆਤ ਹੁੰਦੀ ਹੈ? ਜਲੰਧਰ ਦੇ ਲਾਗੇ ਫਲੈਟ ਦੇ ਵਿੱਚੋਂ ਦੋ ਲੋਕਾਂ ਨੂੰ ਅਗਵਾ ਕੀਤਾ ਜਾਂਦਾ ਹੈ। ਇਨਵੈਸਟੀਗੇਸ਼ਨ ਓਵਰਆਲ ਕਿਸ ਤਰੀਕੇ ਨਾਲ?
ਨਹੀਂ, ਬਿਲਕੁਲ। ਸਭ ਤੋਂ ਪਹਿਲਾਂ ਤਾਂ ਜਿਹੜੀ ਮੇਨ ਜਿਹਨੂੰ ਸਾਨੂੰ ਪ੍ਰੋਬਲਮ ਆਈ, ਇਹ ਜਿਹੜੀ ਵਾਰਦਾਤ ਹੈ 19 ਤੇ 20 ਅਪ੍ਰੈਲ ਦੀ ਰਾਤ ਨੂੰ ਹੋਈ ਸੀਗੀ ਤੇ ਸਾਡੇ ਕੋਲ ਇਨਫੋਰਮੇਸ਼ਨ ਜਿਹੜੀ ਆਲਰੇਡੀ 4 ਦਿਨ ਲੇਟ 24 ਤਰੀਕ ਨੂੰ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ। ਇਹਨਾਂ ਦੇ ਏਜੀਆਈ ਫਲੈਟਸ ਜਿਹੜਾ ਜਸਟ ਫਗਵਾੜਾ ਦੇ ਐਜ ਤੇ ਜਿਹੜਾ ਪੈਂਦਾ ਹੈ, ਸਦਰ ਫਗਵਾੜੇ ਥਾਣੇ ਦੀ ਹੱਦ 'ਚ ਹੈਗਾ ਹੈ, ਤੇ ਉੱਥੋਂ ਹੀ ਜਿਹੜੀ ਇਹ ਕਿਡਨੈਪਿੰਗ ਹੋਈ ਸੀਗੀ। ਮੁੱਢਲੀ ਇਨਫੋਰਮੇਸ਼ਨ ਸਾਡੇ ਕੋਲ ਕਿਡਨੈਪਿੰਗ ਦੀ ਆਈ ਸੀ ਕਿ ਜਿਹੜੇ ਸੰਜੀਵ ਕੁਮਾਰ ਤੇ ਅੰਜੂ ਪੌਲ ਹੈ, ਉਹਨਾਂ ਦੀ ਜਿਹੜੇ ਏਜੀਆਈ ਫਲੈਟਸ ਦੇ ਵਿੱਚੋਂ ਕੁਝ ਤਿੰਨ ਅਣਪਛਾਤੇ ਨਕਾਬਪੋਸ਼ ਲੋਕਾਂ ਨੇ ਕਿਡਨੈਪਿੰਗ ਕਰ ਲਈ ਹੈ। ਤੇ ਇਮੀਡੀਏਟਲੀ ਜਿਹੜਾ 24 ਤਰੀਕ ਨੂੰ ਹੀ ਅਸੀਂ ਮੁਕੱਦਮਾ ਦਰਜ ਕਰਕੇ ਵੱਖ-ਵੱਖ ਟੀਮਾਂ ਬਣਾ ਕੇ ਤਫਤੀਸ਼ ਸ਼ੁਰੂ ਕੀਤੀ ਹੈ।
ਠੀਕ ਹੈ।
ਇਮੀਡੀਏਟਲੀ 24 ਘੰਟੇ ਦੇ ਅੰਦਰ ਜਿਹੜਾ ਮੇਨ ਮੁੱਖ ਦੋਸ਼ੀ ਹੈ ਹਰਵਿੰਦਰ ਸਿੰਘ ਪਿੰਦਰ, ਉਹਨੂੰ ਅਸੀਂ ਆਇਡੈਂਟੀਫਾਈ ਕਰ ਲਿਆ। ਹਰਵਿੰਦਰ ਸਿੰਘ ਪਿੰਦਰ ਹੈਗਾ, ਉਹ ਅੰਜੂ ਪੌਲ ਦੇ ਨਾਲ ਉਹਨੇ ਵਿਆਹ 2019 ਦੇ ਵਿੱਚ ਕਰਾਇਆ ਸੀਗਾ। ਤੇ ਇਹ ਅੰਜੂ ਪੌਲ ਦਾ ਤੀਜਾ ਵਿਆਹ ਜਿਹੜਾ ਸੀਗਾ। ਤੇ ਮੁੱਢਲੀ ਪੁੱਛਗਿੱਛ 'ਚ ਹਰਵਿੰਦਰ ਪਿੰਦਰ ਦੇ ਉੱਤੇ ਵਰਕ ਕਰਦੇ ਹੋਏ 27 ਤਰੀਕ ਨੂੰ ਅਸੀਂ ਤਿੰਨ ਦੋਸ਼ੀ ਹੋਰ ਅਰੈਸਟ ਕੀਤੇ, ਜਿਨ੍ਹਾਂ ਨੇ ਹਰਵਿੰਦਰ ਸਿੰਘ ਪਿੰਦਰ ਨੂੰ ਜਿਹੜਾ ਲੌਜਿਸਟੀਕਲ ਸਪੋਰਟ, ਫਾਈਨੈਂਸ਼ੀਅਲ ਏਡ ਵਗੈਰਾ ਦਿੱਤੀਆਂ ਸੀ। ਫਰਦਰ ਇਨਵੈਸਟੀਗੇਸ਼ਨ ਵਰਕ ਕਰਦੇ ਹੋਏ 27 ਤਰੀਕ ਨੂੰ ਹੀ, 27 ਅਪ੍ਰੈਲ ਨੂੰ ਅਸੀਂ ਹਰਵਿੰਦਰ ਸਿੰਘ ਪਿੰਦਰ ਨੂੰ ਅਸੀਂ ਗੁਜਰਾਤ ਦੇ ਜਿਹੜਾ ਜ਼ਿਲ੍ਹਾ ਕੱਚ ਹੈਗਾ, ਉਹਦੇ ਵਿੱਚ ਅਸੀਂ ਲੋਕੇਟ ਕਰ ਲਿਆ। ਇਮੀਡੀਏਟਲੀ ਅਸੀਂ ਕਪੂਰਥਲਾ ਪੁਲਿਸ ਦੀ ਵੱਖ-ਵੱਖ ਟੀਮਾਂ ਬਣਾ ਕੇ, ਤਫਤੀਸ਼ੀ ਟੀਮਾਂ ਬਣਾ ਕੇ ਗੁਜਰਾਤ ਲਈ ਰਵਾਨਾ ਕੀਤੀਆਂ। 28 ਤਰੀਕ ਨੂੰ ਗੁਜਰਾਤ ਪੁਲਿਸ ਦੇ ਸਹਿਯੋਗ ਨਾਲ ਅਸੀਂ ਜਿਹੜਾ ਹਰਵਿੰਦਰ ਸਿੰਘ ਪਿੰਦਰ ਨੂੰ ਕੱਚ ਜ਼ਿਲ੍ਹੇ ਦੇ ਵਿੱਚੋਂ ਹੀ ਅਰੈਸਟ ਕੀਤਾ। ਤੇ ਕੱਚ ਜ਼ਿਲ੍ਹੇ ਦੇ ਵਿੱਚ ਉਹਦਾ ਟ੍ਰਾਂਜ਼ਿਟ ਰਿਮਾਂਡ ਲੈ ਕੇ ਉਹਨੂੰ ਫਗਵਾੜੇ ਇਲਾਕਾ ਮੈਜਿਸਟ੍ਰੇਟ ਦੇ ਪੇਸ਼ ਕੀਤਾ, ਜਿੱਥੇ ਸਾਨੂੰ 8 ਦਿਨ ਦਾ ਹੋਰ ਰਿਮਾਂਡ ਮਿਲਿਆ।
ਠੀਕ ਹੈ। ਐਸਐਸਪੀ ਤੁਰਾ ਹੋਰਾਂ ਨੇ ਵਿਸਤਾਰ ਚ ਜਾਣਕਾਰੀ ਦਿੱਤੀ ਹੈ ਕਿਸ ਤਰੀਕੇ ਦੇ ਨਾਲ ਇਸ ਮਰਡਰ ਨੂੰ ਅੰਜਾਮ ਦਿੱਤਾ ਗਿਆ ਹੈ। ਵੇਖਣਾ ਹੋਏਗਾ ਕਿ ਅੱਗੇ ਇਸ ਮਾਮਲੇ ਦੇ ਵਿੱਚ ਹੋਰ ਕੀ ਖੁਲਾਸੇ ਹੁੰਦੇ ਨੇ, ਐਸਐਸਪੀ ਕਪੂਰਥਲਾ ਪੁਲਿਸ ਅੱਗੇ ਹੋਰ ਕੀ ਸਟੇਟਮੈਂਟ ਆਪਣੀ ਜਾਰੀ ਕਰਦੀ ਹੈ।